ਕਾਂਗਰਸ ਵਾਲਿਆਂ ਦੀ ਸਮਝ ਨਹੀਂ ਆ ਰਹੀ, ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ। ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ। ਉਹ ਤਾਂ ਹਿੱਲੇ ਪਏ ਨੇ। ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਸੰਗਰੂਰ ਵਾਲਾ ਆਨੰਦਪੁਰ ਭੇਜਤਾ, ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ। ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ, ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ ਤਾਂ ਕਿ ਹੱਥੀਂ ਹਰਾ ਕੇ ਜਾਵਾਂ ਰਾਜੇ ਵੜਿੰਗ ਨੂੰ। ਇਹਨਾਂ ਦਾ ਆਪਸ 'ਚ ਹੀ ਨਹੀਂ ਨਿਬੜਦਾ ਕੰਮ। ਛੱਡੋ ਪਰੇ, ਇਹਨਾਂ ਨੂੰ ਆਪਸ 'ਚ ਲੜੀ ਜਾਣ ਦਿਓ। ਆਪਾਂ ਕੰਮ ਕਰੀਏ, ਆਪਾਂ ਪੰਜਾਬ ਦੇ ਵਿਕਾਸ ਦੇ ਕੰਮ ਕਰੀਏ। ਇੱਕ ਨੌਜਵਾਨ ਮੈਂ ਇਦਾਂ ਦਾ ਨਹੀਂ ਰਹਿਣ ਦੇਣਾ ਚਾਹੁੰਦਾ ਜਿਹਦੇ ਕੋਲੇ ਨੌਕਰੀ ਨਾ ਹੋਵੇ, ਜਾਂ ਜਿਹੜਾ ਨੌਕਰੀਆਂ ਵੰਡਣ ਵਾਲਾ ਵੀ ਹੋਵੇ, ਮੰਗਣ ਵਾਲੇ ਦੀ ਬਜਾਏ ਵੰਡਣ ਵਾਲਾ ਵੀ ਬਣਾਵਾਂਗੇ ਆਪਾਂ। ਫੈਕਟਰੀਆਂ ਖੁਲਵਾਵਾਂਗੇ, ਸਟਾਰਟਅਪ ਦੇਵਾਂਗੇ, ਕੰਮ ਦੇਵਾਂਗੇ, ਬਿਨਾਂ ਲੋਨ ਤੋਂ ਕਰਜ਼ਾ ਦੇਵਾਂਗੇ। ਚਾਰ ਪੰਜ ਮੁੰਡੇ ਇਕੱਠੇ ਹੋ ਕੇ ਕੋਈ ਕੰਮ ਸਟਾਰਟ ਕਰੋ, ਕਰਜ਼ਾ ਦੇਵਾਂਗਾ ਮੈਂ, ਕੋਈ ਉਹਦਾ ਵਿਆਜ ਨਹੀਂ। ਜਦੋਂ ਕਮਾਉਣ ਲੱਗੇ ਕਿਸ਼ਤਾਂ ਕਰ ਕਰਕੇ ਮੋੜ ਦਿਓ, ਨਾਲੇ 20-25 ਮੁੰਡਿਆਂ ਕੁੜੀਆਂ ਨੂੰ ਹੋਰ ਕੰਮ ਦਿਓ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ। ਕਾਂਗਰਸ ਵਾਲਿਆਂ ਦੀ ਸਮਝ ਨਹੀਂ ਆ ਰਹੀ, ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ। ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ। ਉਹ ਤਾਂ ਹਿੱਲੇ ਪਏ ਨੇ। ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਸੰਗਰੂਰ ਵਾਲਾ ਆਨੰਦਪੁਰ ਭੇਜਤਾ, ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ। ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ, ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ ਤਾਂ ਕਿ ਹੱਥੀਂ ਹਰਾ ਕੇ ਜਾਵਾਂ ਰਾਜੇ ਵੜਿੰਗ ਨੂੰ। ਇਹਨਾਂ ਦਾ ਆਪਸ 'ਚ ਹੀ ਨਹੀਂ ਨਿਬੜਦਾ ਕੰਮ। ਛੱਡੋ ਪਰੇ, ਇਹਨਾਂ ਨੂੰ ਆਪਸ 'ਚ ਲੜੀ ਜਾਣ ਦਿਓ। ਆਪਾਂ ਕੰਮ ਕਰੀਏ, ਆਪਾਂ ਪੰਜਾਬ ਦੇ ਵਿਕਾਸ ਦੇ ਕੰਮ ਕਰੀਏ। ਇੱਕ ਨੌਜਵਾਨ ਮੈਂ ਇਦਾਂ ਦਾ ਨਹੀਂ ਰਹਿਣ ਦੇਣਾ ਚਾਹੁੰਦਾ ਜਿਹਦੇ ਕੋਲੇ ਨੌਕਰੀ ਨਾ ਹੋਵੇ, ਜਾਂ ਜਿਹੜਾ ਨੌਕਰੀਆਂ ਵੰਡਣ ਵਾਲਾ ਵੀ ਹੋਵੇ, ਮੰਗਣ ਵਾਲੇ ਦੀ ਬਜਾਏ ਵੰਡਣ ਵਾਲਾ ਵੀ ਬਣਾਵਾਂਗੇ ਆਪਾਂ। ਫੈਕਟਰੀਆਂ ਖੁਲਵਾਵਾਂਗੇ, ਸਟਾਰਟਅਪ ਦੇਵਾਂਗੇ, ਕੰਮ ਦੇਵਾਂਗੇ, ਬਿਨਾਂ ਲੋਨ ਤੋਂ ਕਰਜ਼ਾ ਦੇਵਾਂਗੇ। ਚਾਰ ਪੰਜ ਮੁੰਡੇ ਇਕੱਠੇ ਹੋ ਕੇ ਕੋਈ ਕੰਮ ਸਟਾਰਟ ਕਰੋ, ਕਰਜ਼ਾ ਦੇਵਾਂਗਾ ਮੈਂ, ਕੋਈ ਉਹਦਾ ਵਿਆਜ ਨਹੀਂ। ਜਦੋਂ ਕਮਾਉਣ ਲੱਗੇ ਕਿਸ਼ਤਾਂ ਕਰ ਕਰਕੇ ਮੋੜ ਦਿਓ, ਨਾਲੇ 20-25 ਮੁੰਡਿਆਂ ਕੁੜੀਆਂ ਨੂੰ ਹੋਰ ਕੰਮ ਦਿਓ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ।
Subscribe to One India channel and never miss an update.